ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਲਈ ਚੁਣਾਵ ਪ੍ਰਚਾਰ ਹੈ ਜਿਸ ਤੇ ਰੋਕ ਲੱਗ ਚੁੱਕੀ ਹੈ, ਕਿਉਂਕਿ VOTING ਦਾ ਦਿਨ ਆ ਗਿਆ। VOTING ਹੈ ਜੋ ਇੱਕ ਜੂਨ ਨੂੰ ਹੋਣ ਜਾ ਰਹੀ ਹੈ ਔਰ ਚੁਣਾਵ ਪ੍ਰਚਾਰ ਹੈ ਜਿਸ ਦੀ ਸ਼ੁਰੂਆਤ ਲਗਭਗ ਪੰਦਰਾਂ ਤੋਂ ਸੋਲਾਂ ਮਈ ਤੋਂ ਹੋ ਗਈ ਸੀ। ਅ, ਸੋ ਇਸ ਤੋਂ ਲੈ ਕੇ ਤੀਹ ਮਈ ਸ਼ਾਮ ਛੇ ਵਜੇ ਤੱਕ ਚੋਣ ਪ੍ਰਚਾਰ ਕਿੰਨਾ ਹੋਇਆ, ਕਿ ਸਿਆਸੀ ਪਾਰਟੀ ਦੇ ਵੱਲੋਂ ਕਿੰਨਾ ਜ਼ੋਰ ਲਗਾਇਆ ਗਿਆ ਔਰ ਕਿੰਨੀਆਂ ਰੈਲੀਆਂ ਨੇ, ਰੋਡ ਸ਼ੋਅ ਨੇ ਇਹਨਾਂ ਦੇ ਵੱਲੋਂ ਕੀਤੇ ਗਏ ਨੇ, ਸੋ ਇਸ ਦਾ ਵੇਰਵਾ ਅੱਜ ਤੁਹਾਡੇ ਨਾਲ ਸਾਂਝੇ ਕਰਾਂਗੇ। ਸ਼ੁਰੂਆਤ ਕਰਦੇ ਹਾਂ ਆਮ ਆਦਮੀ ਪਾਰਟੀ ਤੋਂ। ਆਮ ਆਦਮੀ ਪਾਰਟੀ ਨੇ ਸੂਬੇ ਦੇ ਵਿੱਚ ਤੇਰਾਂ ਦੇ ਤੇਰਾਂ ਉਮੀਦਵਾਰ ਨੇ ਜੋ ਸਮੇਂ ਤੋਂ ਪਹਿਲਾਂ ਹੀ ਐਲਾਨ ਦਿੱਤੇ ਸੀ, ਜਿਸ ਕਰਕੇ ਆਮ ਆਦਮੀ ਪਾਰਟੀ ਨੂੰ ਚੋਣ ਪ੍ਰਚਾਰ ਕਰਨ ਦੇ ਲਈ ਸਭ ਤੋਂ ਵੱਧ ਸਮਾਂ ਮਿਲਿਆ। ਇਸ ਦੇ ਸਿੱਟੇ ਵਜੋਂ ਆਮ ਆਦਮੀ ਪਾਰਟੀ ਦੀਆਂ ਸੂਬੇ ਦੇ ਵਿੱਚ ਸਭ ਤੋਂ ਵੱਧ ਚੁਣਾਵੀ ਮੀਟਿੰਗਾਂ, ਰੈਲੀਆਂ ਔਰ ਰੋਡ ਸ਼ੋਅ ਕੀਤੇ ਗਏ, ਅ, ਜਿਸ ਦੇ ਵਿੱਚ ਲਗਭਗ ਇੱਕ ਸੌ ਛੇ, ਇੱਕ ਸੌ ਸੱਤ ਅ, ਦੇ ਕਰੀਬ ਜੋ ਚੁਣਾਵੀ ਮੀਟਿੰਗਾਂ, ਚੁਣਾਵੀ ਪ੍ਰੋਗਰਾਮ ਨੇ ਜੋ ਆਮ ਆਦਮੀ ਪਾਰਟੀ ਤੋਂ ਕੀਤੇ ਗਏ ਨੇ। ਸੋ ਆਮ ਆਦਮੀ ਪਾਰਟੀ ਦੇ ਵੱਲੋਂ ਸਭ ਤੋਂ ਵੱਧ ਚੋਣ ਪ੍ਰਚਾਰ ਹੈ ਜੋ ਪੰਜਾਬ ਸੂਬੇ ਦੇ ਵਿੱਚ ਕੀਤਾ ਗਿਆ। ਇਸ ਤੋਂ ਬਾਅਦ ਜੇ ਗੱਲ ਕਰੀਏ ਅ, ਭਾਰਤੀ ਜਨਤਾ ਪਾਰਟੀ ਦੀ ਔਰ ਕਾਂਗਰਸ ਦੀ, ਸੋ ਇਹਨਾਂ ਦੋਨਾਂ ਹੀ ਅ, ਸਿਆਸੀ ਪਾਰਟੀਆਂ ਦੇ ਵੱਲੋਂ ਅ, ਜੋ ਪੰਜਾਬ ਦੇ ਵਿੱਚ ਲਗਭਗ ਇੱਕ ਸੌ ਸੱਤਰ ਦੇ ਕਰੀਬ ਕਰੀਬ ਚੋਣ ਪ੍ਰਚਾਰ ਦੀਆਂ ਸਿਆਸੀ ਮੀਟਿੰਗਾਂ, ਰੋਡ ਸ਼ੋਜ਼ ਜਾਂ ਫਿਰ ਕਹਿ ਸਕਦੇ ਕਿ ਵੱਡੀਆਂ ਰੈਲੀਆਂ ਵੈ ਜੋ ਕੀਤੀਆਂ ਗਈਆਂ ਸੀ। ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜੋ ਚੁਣਾਵ ਪ੍ਰਚਾਰ ਹੈ ਐਤਕੀ ਅ, ਸਭ ਤੋਂ ਘੱਟ ਕੀਤਾ ਗਿਆ, ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਸ਼੍ਰੋਮਣੀ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਇਕੱਠੇ ਚੁਣਾਵ ਲੜਦੇ ਸੀ, ਪਰ ਗੱਠਜੋੜ ਟੁੱਟਣ ਦੇ ਬਾਅਦ ਸ਼੍ਰੋਮਣੀ ਅਕਾਲੀ ਦਲ ਆਪਣੇ ਦਮ ਤੇ ਆਪ ਹੀ ਚੁਣਾਵ ਪ੍ਰਚਾਰ ਕਰ ਰਹੀ ਹੈ, ਜਿਸ ਕਰਕੇ ਅ, ਜੋ ਚੁਣਾਵ ਪ੍ਰਚਾਰ ਹੈ ਜੋ ਉਹਨਾਂ ਵੱਲੋਂ ਘੱਟ ਕੀਤਾ ਗਿਆ। ਅਕਸਰ ਕੀ ਹੁੰਦਾ ਸੀ ਕਿ ਸਟਾਰ ਪ੍ਰਚਾਰਕ ਦੇ ਰੂਪ ਤੋਂ ਭਾਰਤੀ ਜਨਤਾ ਪਾਰਟੀ ਦੇ ਨੈਸ਼ਨਲ ਲੀਡਰਸ਼ਿਪ ਦੇ ਲੀਡਰ ਨੇ ਜੋ ਪੰਜਾਬ ਦੇ ਵਿੱਚ ਆਉਂਦੇ ਸੀ ਔਰ ਪੰਜਾਬ ਦੇ ਵਿੱਚ ਅ, ਜੋ ਸ਼੍ਰੋਮਣੀ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਦੇ ਲਈ ਸਾਂਝਾ ਪ੍ਰਚਾਰ ਹੈ ਜੋ ਕਰਦੇ ਸੀ, ਪਰ ਗੱਠਜੋੜ ਟੁੱਟਣ ਤੋਂ ਬਾਅਦ ਇਸ ਤਰ੍ਹਾਂ ਨਹੀਂ ਹੋਇਆ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਚਾਰ ਹੈ ਜੋ ਖੁਦ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰਾਂ ਦੇ ਵੱਲੋਂ ਹੀ ਕੀਤਾ ਗਿਆ। ਸੋ ਚੁਣਾਵ ਪ੍ਰਚਾਰ ਹੈ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਅਲੱਗ-ਅਲੱਗ ਤਰ੍ਹਾਂ ਦਾ ਕੀਤਾ ਗਿਆ ਵੈ। ਇਸ ਦੇ ਵਿੱਚ ਜੇ ਗੱਲ ਕਰੀਏ ਸਟਾਰ ਪ੍ਰਚਾਰਕਾਂ ਦੀ ਅ, ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਜੇਕਰ ਗੱਲ ਕਰੀਏ ਸਟਾਰ ਪ੍ਰਚਾਰਕਾਂ ਦੀ ਤਾਂ ਅਰਵਿੰਦ ਕੇਜਰੀਵਾਲ, ਅ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਇਸ ਦੇ ਨਾਲ ਨਾਲ ਅ, ਜੋ ਦਿੱਲੀ ਤੋਂ ਲੀਡਰਸ਼ਿਪ ਦੇ ਕਾਫੀ ਇਹੋ ਜਿਹੇ ਸ਼ਖਸ ਸੀ ਅ, ਜੋ ਕਿ ਪੰਜਾਬ ਦੇ ਵਿੱਚ ਚੁਣਾਵੀ ਰੈਲੀਆਂ, ਚੁਣਾਵੀ ਮੀਟਿੰਗਾਂ, ਰੋਡ ਸ਼ੋਜ਼ ਕਰਦੇ ਹੋਏ ਨਜ਼ਰ ਆਏ। ਜੇ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਨੇ ਇਸ ਵਾਰ ਅ, ਚੁਣਾਵ ਪ੍ਰਚਾਰ ਬੇਹੱਦ ਤੇਜ਼ ਕੀਤਾ। ਉਹਨਾਂ ਦਾ ਚੁਣਾਵ ਪ੍ਰਚਾਰ ਐਤਕੀ ਅ, ਕਾਫੀ ਅ, ਜੋ ਵੱਡੇ ਲੈਵਲ ਤੇ ਰਿਹਾ, ਕਿਉਂਕਿ ਸਿਆਸੀ ਪਾਰਟੀਆਂ ਦੇ ਵਿੱਚੋਂ ਜੇ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੀ ਤਾਂ ਰੂਲਿੰਗ ਗਵਰਨਮੈਂਟ ਰਹਿ ਚੁੱਕੀ ਹੈ ਇੰਡੀਆ ਤੇ, ਜਿਸ ਕਰਕੇ ਉਹਨਾਂ ਨੂੰ ਬੈਨੀਫਿਟ ਮਿਲ ਜਾਂਦਾ ਵੈ ਅ, ਵੱਧ ਲੀਡਰਸ਼ਿਪ ਦਾ। ਸੋ ਉਹਨਾਂ ਦੀ ਲੀਡਰਸ਼ਿਪ ਹੈ ਜੋ ਸਟਾਰ ਜੋ ਸਟਾਰ ਪ੍ਰਚਾਰਕ ਕਹਿ ਸਕਦੇ ਹਾਂ, ਸੈਂਟਰ ਦੇ ਜੋ ਮੰਤਰੀ, ਸੈਂਟਰ ਗਵਰਨਮੈਂਟ ਦੇ ਜੋ ਮੰਤਰੀ ਸੀ ਪੰਜਾਬ ਦੇ ਵਿੱਚ ਆਉਂਦੇ ਨੇ, ਜਿਨ੍ਹਾਂ ਦੇ ਵਿੱਚ ਰਾਜਨਾਥ ਸਿੰਘ, ਅ, ਜੇ ਗੱਲ ਕਰੀਏ ਅਮਿਤ ਸ਼ਾਹ, ਇਸ ਦੇ ਨਾਲ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਖੁਦ ਚਾਰ ਰੈਲੀਆਂ ਪੰਜਾਬ ਦੇ ਵਿੱਚ ਕੀਤੀਆਂ ਗਈਆਂ। ਇਸ ਤੋਂ ਇਲਾਵਾ ਅ, ਜੋ ਯੋਗੀ ਅਦਿੱਤਿਆਨਾਥ, ਮੁੱਖ ਮੰਤਰੀ ਯੋਗੀ ਅਦਿੱਤਿਆਨਾਥ ਦੇ ਵੱਲੋਂ ਵੀ ਲੁਧਿਆਣੇ ਦੇ ਵਿੱਚ ਜੋ ਜਨਸਭਾਵਾਂ ਕੀਤੀਆਂ ਗਈਆਂ। ਜੋ ਚੋਣ ਪ੍ਰਚਾਰ ਹੈ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਇੱਕ ਵੱਡੇ ਲੈਵਲ ਤੇ ਕੀਤਾ ਗਿਆ। ਗੱਲ ਕਰਾਂਗੇ ਜੇ ਕਾਂਗਰਸ ਦੀ, ਤਾਂ ਕਾਂਗਰਸ ਦੇ ਵੱਲੋਂ ਵੀ ਚੁਣਾਵ ਪ੍ਰਚਾਰ ਹੈ ਜੋ ਪੰਜਾਬ ਦੇ ਵਿੱਚ ਵੱਡੇ ਲੈਵਲ ਤੇ ਕੀਤਾ ਗਿਆ। ਰਾਹੁਲ ਗਾਂਧੀ ਜੋ ਕਿ ਸਟਾਰ ਪ੍ਰਚਾਰਕ ਰਹੇ, ਪੰਜਾਬ ਦੇ ਵਿੱਚ ਆਏ, ਵੱਡੀਆਂ ਵੱਡੀਆਂ ਰੈਲੀਆਂ ਨੂੰ ਜੋ ਰੈਲੀਆਂ ਕੀਤੀਆਂ, ਰੈਲੀਆਂ ਦਾ ਆਯੋਜਨ ਹੋਇਆ, ਰੋਡ ਸ਼ੋਅ ਬਹੁਤ ਵੱਡੇ ਵੱਡੇ ਕੀਤੇ। ਇਸ ਦੇ ਨਾਲ ਨਾਲ ਲੋਕਲ ਲੀਡਰਸ਼ਿਪ ਪੰਜਾਬ ਦੀ ਜੇ ਗੱਲ ਕਰੀਏ ਤਾਂ ਓਪੋਜੀਸ਼ਨ ਦੇ ਲੀਡਰ ਪ੍ਰਤਾਪ ਬਾਜਵਾ, ਇਸ ਦੇ ਨਾਲ ਜੇ ਗੱਲ ਕਰੀਏ ਅਮਰਿੰਦਰ ਸਿੰਘ ਰਾਜਾ ਵੜਿੰਗ, ਸੋ ਇਹਨਾਂ ਦੇ ਵੱਲੋਂ ਵੀ ਚੁਣਾਵ ਪ੍ਰਚਾਰ ਦੇ ਵਿੱਚ ਪੂਰਾ ਜ਼ੋਰ ਹੈ ਜੋ ਝੋਕਿਆ ਗਿਆ ਸੀਗਾ। ਜੋ ਸਿਆਸੀ ਪਾਰਟੀਆਂ ਦੇ ਵਿੱਚ ਜੇ ਗੱਲ ਕਰੀਏ, ਸੂਬੇ ਦੀ ਪਾਰਟੀ ਜੋ ਕਿ ਸ਼੍ਰੋਮਣੀ ਅਕਾਲੀ ਦਲ ਹੈ, ਜੋ ਕਿ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਕਹਿ ਸਕਦੇ ਆ, ਉਹਨਾਂ ਦੇ ਵੱਲੋਂ ਚੁਣਾਵ ਪ੍ਰਚਾਰ ਬੇਹੱਦ ਘੱਟ ਕੀਤਾ ਗਿਆ, ਜਿਸ ਦੇ ਵਿੱਚ ਚੁਣਾਵ ਪ੍ਰਚਾਰ ਦੇ ਜੇਕਰ ਮੁੱਖ ਚਿਹਰਿਆਂ ਦੀ ਗੱਲ ਕਰੀਏ ਤਾਂ ਹਰਸਿਮਰਤ ਕੌਰ ਬਾਦਲ ਸੀ, ਇਸ ਦੇ ਨਾਲ ਨਾਲ ਜੋ ਮਜੀਠੀਆ ਸੀ, ਉਸ ਦੇ ਨਾਲ ਖੁਦ ਜੋ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਹੈ ਚੁਣਾਵ ਪ੍ਰਚਾਰ ਹੈ ਕੀਤਾ ਗਿਆ। ਸੋ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਚੁਣਾਵ ਪ੍ਰਚਾਰ ਹੈ ਜੋ ਵੱਖ-ਵੱਖ ਪੱਧਰ ਤੇ ਕੀਤਾ ਗਿਆ। ਕਿਸੇ ਦਾ ਚੋਣ ਪ੍ਰਚਾਰ ਬੇਹੱਦ ਜ਼ਿਆਦਾ ਰਿਹਾ, ਕਿਸੇ ਦਾ ਚੋਣ ਪ੍ਰਚਾਰ ਬੇਹੱਦ ਘੱਟ ਰਿਹਾ। ਸੋ ਨਤੀਜੇ ਨੇ ਨਤੀਜੇ ਚੋਣ ਪ੍ਰਚਾਰ ਦੇ ਜੋ ਚਾਰ ਜੂਨ ਨੂੰ ਆਉਣਗੇ। ਸੋ VOTING ਦਾ ਦਿਨ ਆ ਗਿਆ ਵੈ, ਉਹ ਦਿਨ ਜਿਸ ਦਿਨ ਜੋ ਨਤੀਜੇ ਹੈ ਈਵੀਐਮ ਦੇ ਵਿੱਚ ਲੋਕ ਹੋ ਜਾਣਗੇ। ਲੋਕਾਂ ਦਾ ਮਤ ਹੈ, ਮਤਦਾਨ ਜੋ ਲੋਕਾਂ ਨੇ ਕੀਤਾ ਵੈ ਉਹ ਈਵੀਐਮ ਦੇ ਵਿੱਚ ਲੋਕ ਹੋ ਜਾਵੇਗਾ। ਲੋਕਾਂ ਦਾ ਜੋ ਵਿਸ਼ਵਾਸ ਹੈ ਕਿਸ ਲੀਡਰ ਦੇ ਉੱਤੇ, ਕਿਸ ਪਾਰਟੀ ਦੇ ਉੱਪਰ ਹੋਵੇਗਾ। ਸੋ ਕਿਸਮਤ ਹੈ ਹਰ ਕਿਸੇ ਦੀ ਈਵੀਐਮ ਦੇ ਵਿੱਚ ਇੱਕ ਜੂਨ ਨੂੰ ਕੈਦ ਹੋ ਜਾਵੇਗੀ ਔਰ ਨਤੀਜੇ ਨੇ ਜੋ ਜਲਦ ਹੀ ਯਾਨੀ ਕਿ ਚਾਰ ਜੂਨ ਨੂੰ ਸਾਹਮਣੇ ਆ ਜਾਣਗੇ। ਸੋ ਦੇਖਦੇ ਹਾਂ ਕਿ ਕਿਹੜੀ ਪਾਰਟੀ ਜੋ ਰਾਜਨੀਤਿਕ ਪਾਰਟੀ ਹੈ ਜੋ ਜਿੱਤ ਹਾਸਲ ਕਰੇਗੀ ਔਰ ਸਰਕਾਰ ਬਣਾਵੇਗੀ। ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਇਜਾਜ਼ਤ, ਧੰਨਵਾਦ।